ਸਤਿ ਸ਼੍ਰੀ ਅਕਾਲ ਜੀ, ਵੈਦਰ ਬਾय ਹਰਪ੍ਰੀਤ ਵੀਰੇ ਸਾਰੇ ਵੀਰਾਂ ਦਾ ਇਸ ਚੈਨਲ ਤੇ ਸਵਾਗਤ ਕਰਦੇ ਹਾਂ। ਤਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ ਜਿਹੜਾ ਉੱਨੀ ਤੇ ਵੀਹ ਨੂੰ ਸਿਸਟਮ ਲੱਗਣ ਜਾ ਰਿਹਾ ਹੈ ਤੇ ਕਿਹੜੇ ਕਿਹੜੇ ਇਲਾਕਿਆਂ ਵਿੱਚ ਵੱਧ ਤੇ ਕਿਹੜੇ ਕਿਹੜੇ ਇਲਾਕਿਆਂ ਵਿੱਚ ਘੱਟ ਸੰਭਾਵਨਾ ਰਹੇਗੀ। ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰ ਹੋ ਗਏ, ਦਿੱਲੀ ਦੇ ਖੇਤਰ ਹੋ ਗਏ, ਆ ਪੱਛਮੀ ਯੂਪੀ ਦੇ ਕੀ ਮੌਸਮ ਦੇ ਹਾਲਾਤ ਰਹਿਣ ਦੇ ਆਸਾਰ ਨੇ, ਤਾਂ ਸਾਰੀ ਜਾਣਕਾਰੀ ਆਪਾਂ ਇਸ ਵੀਡੀਓ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ ਅਠਾਰਾਂ ਫਰਵਰੀ ਨੂੰ ਕੋਈ ਜ਼ਿਆਦਾ ਆਪਾਂ ਗੱਲ ਕਰੀਏ ਮੀਂਹ ਦੇ ਹਾਲਾਤ ਜਿਹੜੇ ਬਣਦੇ ਦਿਖਾਈ ਨਹੀਂ ਦੇ ਰਹੇ। ਜ਼ਿਆਦਾਤਰ ਇਲਾਕੇ ਮੌਸਮ ਜਿਹੜਾ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਵਿੱਚ, ਤੇ ਜਿਹੜੇ ਦੱਖਣੀ ਖੇਤਰ ਹੋ ਗਏ ਨੇ, ਖਾਸ ਕਰ ਰਾਜਸਥਾਨ ਦੇ ਹੋ ਗਏ, ਜੈਪੁਰ ਹੋ ਗਿਆ ਜਾਂ ਦਿੱਲੀ ਦੇ ਕੁਝ ਖੇਤਰ ਹੋ ਗਏ, ਪੱਛਮੀ ਯੂਪੀ ਦੇ, ਕਿਤੇ ਕਿਤੇ ਹੋ ਸਕਦਾ ਹੈ ਕਿ ਜੇ ਦੱਖਣੀ ਇਲਾਕੇ ਦਿੱਲੀ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ ਕਿਤੇ ਕਿਤੇ ਹੋ ਸਕਦਾ ਨਿੱਕੀ ਮੋਟੀ ਕਾਰਵਾਈ ਹੋ ਸਕਦੀ ਹੈ, ਕਿਤੇ ਕਿਤੇ ਮੀਂਹ ਦੇ ਛਰਾਟੇ ਦਰਜ ਕੀਤੇ ਜਾ ਸਕਦੇ ਨੇ ਅਠਾਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ। ਤਾਂ ਮੇਨ ਜਿਹੜਾ ਸਿਸਟਮ ਹੋਵੇਗਾ ਉੱਨੀ ਤੇ ਵੀਹ, ਯਾਨੀ ਕਿ ਦੋ ਦਿਨ ਮੇਨ ਰਹਿਣਗੇ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਆ ਖੇਤਰਾਂ ਲਈ, ਦਿੱਲੀ ਦੇ ਖੇਤਰਾਂ ਲਈ, ਉਸ ਪੱਛਮੀ ਯੂਪੀ ਚੰਡੀਗੜ੍ਹ ਦੇ ਖੇਤਰਾਂ ਲਈ, ਪਹਾੜਾਂ ਦੇ ਖੇਤਰਾਂ ਲਈ, ਤੇ ਦੋ ਦਿਨ ਖਾਸ ਰਹਿਣਗੇ ਉੱਨੀ ਤੇ ਵੀਹ ਫਰਵਰੀ, ਯਾਨੀ ਕਿ ਪੰਜਾਬ ਦੇ ਬਿਲਕੁਲ ਦੱਖਣੀ ਖੇਤਰ ਜਿਵੇਂ ਫਾਜ਼ਿਲਕਾ ਹੋ ਗਿਆ, ਸ਼੍ਰੀ ਗੰਗਾਨਗਰ ਹੋ ਗਿਆ, ਬੀਕਾਨੇਰ ਹੋ ਗਿਆ, ਇੱਥੋਂ ਜਿਹੜਾ ਸਿਸਟਮ ਸ਼ੁਰੂ ਹੋ ਗਿਆ, ਯਾਨੀ ਕਿ ਜਿਹੜੇ ਸਰਹੱਦੀ ਇਲਾਕੇ ਪੰਜਾਬ ਦੇ ਨਾਲ ਲੱਗਦੇ ਜਾਂ ਰਾਜਸਥਾਨ ਦੇ ਨਾਲ ਲੱਗਦੇ ਬਾਰਡਰ ਦੇ ਖੇਤਰ ਹੋ ਗਏ, ਇੱਥੋਂ ਜਿਹੜਾ ਸਿਸਟਮ ਸ਼ੁਰੂ ਹੋਵੇਗਾ ਉੱਨੀ ਦੀ ਦੁਪਹਿਰ ਤੋਂ ਲੈ ਕੇ ਤੇ ਇੱਕੀ ਫਰਵਰੀ ਸਵੇਰ ਤੱਕ, ਯਾਨੀ ਕਿ ਉੱਨੀ ਫਰਵਰੀ ਦੁਪਹਿਰ ਸ਼ਾਮ ਤੋਂ ਲੈ ਕੇ ਤਾਂ ਉਸ ਵਾਰ ਵੀਹ ਫਰਵਰੀ ਹੋ ਗਿਆ ਤੇ ਇੱਕੀ ਫਰਵਰੀ ਸਵੇਰ ਤੱਕ ਜਿਹੜੇ ਘੰਟੇ ਹੋਣਗੇ, ਦਿਨ ਹੋਣਗੇ, ਤੇ ਇਸ ਵਿੱਚ ਹਲਚਲਾਂ ਹੋਣ ਦੀ ਸੰਭਾਵਨਾ। ਸਭ ਤੋਂ ਪਹਿਲਾਂ ਦੱਖਣ ਪੱਛਮੀ ਇਲਾਕੇ ਅੱਜ ਜਿਵੇਂ ਫਾਜ਼ਿਲਕਾ ਹੋ ਗਿਆ, ਉਸ ਵਾਰ ਸ਼੍ਰੀ ਗੰਗਾਨਗਰ ਹੋ ਗਿਆ, ਬੀਕਾਨੇਰ ਹੋ ਗਿਆ, ਅਨੂਪਗੜ੍ਹ ਦੇ ਖੇਤਰ ਹੋ ਗਏ ਜਾਂ ਫਿਰੋਜ਼ਪੁਰ ਦੇ ਖੇਤਰ ਹੋ ਗਏ, ਜਲਾਲਾਬਾਦ ਹੋ ਗਿਆ, ਇੱਥੋਂ ਜਿਹੜਾ ਸਿਸਟਮ ਸ਼ੁਰੂ ਹੋਵੇਗਾ ਤਾਂ ਹੌਲੀ ਹੌਲੀ ਸਿਸਟਮ ਜਿਹੜਾ ਅਗਾਂਹ ਵਧਣਾ ਸ਼ੁਰੂ ਹੋਵੇਗਾ। ਪਹਿਲਾਂ ਇੱਥੇ ਘੱਟ ਸੰਭਾਵਨਾ ਸੀ ਦੱਖਣ ਪੱਛਮੀ ਇਲਾਕਿਆਂ ਵਿੱਚ, ਤਾਂ ਹੁਣ ਇੱਥੇ ਵੀ ਕਾਫੀ ਜਿਹੜੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ, ਯਾਨੀ ਕਿ ਇੱਥੇ ਵੀ ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ ਤੇ ਕਿਤੇ ਕਿਤੇ ਤੇਜ਼ ਜਿਹੜੀ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ ਹੈ। ਤੇ ਕੁਝ ਖੇਤਰਾਂ ਵਿੱਚ ਜਿਹੜੀ ਆਪਾਂ ਗੱਲ ਕਰੀਏ ਲੰਮੇ ਸਮੇਂ ਤੱਕ ਪੰਜਾਬ ਜਾਂ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰ ਹੋ ਗਏ ਤੇ ਝੜੀਨੁਮਾ ਮੌਸਮ ਵੇਖਣ ਨੂੰ ਮਿਲ ਸਕਦਾ, ਯਾਨੀ ਕਿ ਦੁਪਹਿਰ ਸ਼ਾਮ ਤੋਂ ਲੈ ਕੇ ਜਾਂ ਰਾਤ ਤੋਂ ਲੈ ਕੇ ਤੇ ਰਾਤ ਸਵੇਰ ਤੱਕ, ਉਸ ਤੋਂ ਦੁਪਹਿਰ ਤੱਕ ਲਗਾਤਾਰ ਆਪਾਂ ਗੱਲ ਕਰੀਏ ਕੁਝ ਕੁ ਲਗਾ ਝੜੀਨੁਮਾ ਮੌਸਮ ਵੇਖਣ ਨੂੰ ਮਿਲ ਸਕਦਾ। ਕਦੀ ਮੀਂਹ ਆ ਗਿਆ, ਕਦੀ ਰੁਕ ਗਿਆ, ਕਦੀ ਮੌਸਮ ਸਾਫ਼ ਹੋ ਗਿਆ, ਫਿਰ ਮੀਂਹ ਆ ਗਿਆ, ਫਿਰ ਰੁਕ ਗਿਆ, ਇਸ ਤਰ੍ਹਾਂ ਮਾਹੌਲ ਜਿਹੜਾ ਬਣਦਾ ਦਿਖਾਈ ਦੇ ਰਿਹਾ ਹੈ। ਤਾਂ ਪੰਜਾਬ ਦੇ ਆਪਾਂ ਪੂਰੇ ਆਪਾਂ ਗੱਲ ਕਰੀਏ ਜ਼ਿਲ੍ਹੇ ਨਹੀਂ ਇਸ ਵਿੱਚ ਕਹਿ ਸਕਦੇ, ਕਿਉਂਕਿ ਕਿਸੇ ਵੀ ਜ਼ਿਲ੍ਹੇ ਵਿੱਚ ਹਲਚਲਾਂ ਹੋ ਸਕਦੀਆਂ, ਕਿਉਂਕਿ ਪੂਰਾ ਸਿਸਟਮ ਸਾਰੇ ਪੰਜਾਬ ਨੂੰ ਕਵਰ ਕਰ ਸਕਦਾ। ਪੂਰੇ ਆਪਾਂ ਗੱਲ ਕਰੀਏ ਸੌ ਪਰਸੈਂਟ ਖੇਤਰਾਂ ਵਿੱਚ ਚਾਂਸ ਨਹੀਂ ਰਹਿਣਗੇ, ਹੋ ਸਕਦਾ ਕਿਤੇ ਕਿਤੇ ਜਿਹੜੇ ਇਲਾਕੇ ਰਹਿ ਸਕਦੇ ਨੇ, ਯਾਨੀ ਕਿ ਹੋ ਸਕਦਾ ਕੁਛ ਦਸ ਪੰਦਰਾਂ ਪਰਸੈਂਟ ਇਲਾਕੇ ਇਹੋ ਜਿਹੇ ਵੀ ਰਹਿ ਸਕਦੇ ਜਿੱਥੇ ਮੀਂਹ ਨਾ ਪਹੁੰਚੇ, ਜਾਂ ਹੋ ਸਕਦਾ ਕਿਤੇ ਕਿਤੇ ਹਲਕਾ ਕਣੀਆਂ ਜੇ ਡਿੱਗ ਜਾਣ, ਉਸ ਪਰ ਮੌਸਮ ਸਾਫ਼ ਹੋ ਜੇ ਜਾਂ ਬੱਦਲਵਾਈ ਕ੍ਰਾਸ ਕਰੇ ਹਲਕੀ ਸੰਘਣੀ। ਤਾਂ ਕੁਝ ਖੇਤਰਾਂ ਵਿੱਚ ਆਪਾਂ ਗੱਲ ਕਰੀਏ ਘੱਟੋ ਘੱਟ ਸੱਤਰ ਅੱਸੀ ਪਰਸੈਂਟ ਖੇਤਰਾਂ ਵਿੱਚ ਚਾਂਸ ਹੁੰਦੇ ਲੱਗ ਰਹੇ ਨੇ। ਪੰਜਾਬ ਵਿੱਚ ਸੱਤਰ ਪਝੱਤਰ ਜਾਂ ਸੱਠ ਪੈਂਹਠ ਪਰਸੈਂਟ ਖੇਤਰਾਂ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਵਿੱਚ ਜਿਹੜੇ ਚਾਂਸ ਬਣ ਰਹੇ ਨੇ ਕਿ ਮੀਂਹ ਦੇ ਹਾਲਾਤ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ, ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ ਤੇ ਕਿਤੇ ਕਿਤੇ ਤਗੜੇ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ। ਉਸ ਤੋਂ ਬਾਅਦ ਗੱਲ ਕਰੀਏ ਦਿੱਲੀ ਦੇ ਵੀ ਖੇਤਰਾਂ ਵਿੱਚ ਚਾਂਸ ਬਣ ਰਹੇ ਨੇ, ਪੱਛਮੀ ਯੂਪੀ ਹੋ ਗਿਆ, ਸਹਾਰਨਪੁਰ ਹੋ ਗਿਆ, ਬਾਕੀ ਜਿਹੜੇ ਬਰੇਲੀ ਦੇ ਇਲਾਕੇ ਹੋ ਗਏ ਜਾਂ ਆਸ-ਪਾਸ ਮੁਰਾਦਾਬਾਦ ਹੋ ਗਿਆ, ਪੱਛਮੀ ਯੂਪੀ ਹੋ ਗਿਆ, ਉੱਤਰਾਖੰਡ ਦੇ ਨਾਲ ਲੱਗਦੇ ਯੂਪੀ ਦੇ ਖੇਤਰ ਜਾਂ ਆਪਣੇ ਹਰਿਆਣਾ ਦੇ ਨਾਲ ਲੱਗਦੇ ਯੂਪੀ ਦੇ ਖੇਤਰ ਤੇ ਕਾਫੀ ਜਿਹੜੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਚੰਡੀਗੜ੍ਹ ਦੇ ਇਲਾਕੇ ਹੋ ਗਏ ਜਾਂ ਹਰਿਆਣਾ ਦੇ ਕਾਫੀ ਖੇਤਰ ਹੋ ਗਏ ਜਾਂ ਪੰਜਾਬ ਦੇ ਕਾਫੀ ਖੇਤਰ ਹੋ ਗਏ, ਪੱਛਮੀ ਯੂਪੀ ਹੋ ਗਿਆ, ਚੰਡੀਗੜ੍ਹ ਹੋ ਗਿਆ, ਪੰਜਾਬ ਦੇ ਨਾਲ ਲੱਗਦੇ ਰਾਜਸਥਾਨ ਦੇ ਖੇਤਰ ਹੋ ਗਏ, ਉਸ ਪਰ ਦਿੱਲੀ ਦੇ ਖੇਤਰ ਹੋ ਗਏ, ਤੇ ਇਹਨਾਂ ਵਿੱਚ ਸੰਭਾਵਨਾ ਜਿਹੜੀ ਕਾਫੀ ਬਣਦੀ ਦਿਖਾਈ ਦੇ ਰਹੀ ਹੈ, ਯਾਨੀ ਕਿ ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ, ਕਿਤੇ ਕਿਤੇ ਤਗੜੇ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ। ਕੁਝ ਇਲਾਕਿਆਂ 'ਚ ਝੜੀਨੁਮਾ ਮੌਸਮ ਜਿਹੜਾ ਵੇਖਣ ਨੂੰ ਮਿਲ ਸਕਦਾ ਹੈ। ਤਾਂ ਉਹਨਾਂ ਆਪਾਂ ਜ਼ਿਲ੍ਹੇਵਾਰ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ ਕਿ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਵੱਧ ਤੇ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਘੱਟ ਸੰਭਾਵਨਾ ਰਹੇਗੀ। ਤਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਜ਼ਿਲ੍ਹੇਵਾਰ ਆਪਾਂ ਠੀਕ ਇਸ ਵਿੱਚ ਕਨਫਰਮ ਨਹੀਂ ਕਹਿ ਸਕਦੇ, ਕਿਉਂਕਿ ਵੇਖ ਸਕਦੇ ਹੋ ਹਰੇਕ ਸਿਸਟਮ ਜੋ ਕਿ ਤੁਹਾਨੂੰ ਸੈਟਲਾਈਟ ਤਸਵੀਰਾਂ ਵਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਦੱਖਣ ਪੱਛਮੀ ਇਲਾਕੇ ਦਾ ਸਿਸਟਮ ਸ਼ੁਰੂ ਹੋਵੇਗਾ, ਦੱਖਣ ਪੱਛਮੀ ਇਲਾਕੇ ਇਸ ਵਿੱਚ ਜ਼ਿਆਦਾ ਇਫੈਕਟ ਹੋ ਸਕਦੇ ਨੇ। ਉਸ ਤੋਂ ਬਾਅਦ ਜਿਹੜੇ ਖਾਸ ਕਰ ਜਿਹੜੇ ਪਹਾੜਾਂ ਦੇ ਨਾਲ ਲੱਗਦੇ ਜਾਂ ਪੂਰਬੀ ਖੇਤਰ ਹੋ ਗਏ, ਉੱਤਰ ਪੂਰਬੀ ਇਲਾਕੇ ਹੋ ਗਏ, ਮਾਝਾ ਦੁਆਬਾ ਦੇ ਖੇਤਰ ਹੋ ਗਏ ਜਾਂ ਦੱਖਣ ਪੱਛਮੀ ਇਲਾਕੇ ਜਾਂ ਹਰਿਆਣਾ ਦੇ ਨਾਲ ਲੱਗਦੇ ਪੰਜਾਬ ਦੇ ਖੇਤਰ ਜਾਂ ਚੰਡੀਗੜ੍ਹ ਦੇ ਨਾਲ ਲੱਗਦੇ ਪੰਜਾਬ ਦੇ ਖੇਤਰ, ਪੁਆਧ ਦੇ ਖੇਤਰ ਹੋ ਗਏ, ਬਾਕੀ ਹਰਿਆਣਾ ਦੇ ਜਿਹੜੇ ਖੇਤਰ ਚੰਡੀਗੜ੍ਹ ਦੇ ਨਾਲ ਲੱਗਦੇ ਜਾਂ ਦੱਖਣ ਪੱਛਮੀ ਪੰਜਾਬ ਦੇ ਨਾਲ ਲੱਗਦੇ ਖੇਤਰ ਹੋ ਗਏ ਜਾਂ ਦਿੱਲੀ ਦੇ ਨਾਲ ਲੱਗਦੇ ਖੇਤਰ, ਇੱਥੇ ਜਿਹੜੀ ਸੰਭਾਵਨਾ ਕਾਫੀ ਬਣਦੀ ਦਿਖਾਈ ਦੇ ਰਹੀ ਹੈ। ਤਾਂ ਜ਼ਿਲ੍ਹੇਵਾਰ ਆਪਾਂ ਪੱਕਾ ਇਸ ਵਿੱਚ ਨਹੀਂ ਕਹਿ ਸਕਦੇ ਕਿਉਂਕਿ ਸਿਸਟਮ ਸਾਰੇ ਹੀ ਪੰਜਾਬ ਨੂੰ ਕਵਰ ਕਰ ਸਕਦਾ, ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ ਜਿਹੜਾ ਸਿਸਟਮ ਦਾ ਪ੍ਰਭਾਵ ਵੇਖਣ ਨੂੰ ਮਿਲ ਸਕਦਾ। ਤੁਸੀਂ ਜੋ ਸੈਟਲਾਈਟ ਤਸਵੀਰਾਂ ਵਿੱਚ ਵੇਖ ਸਕਦੇ ਹੋ, ਖਾਸ ਕਰ ਦੱਖਣ ਪੱਛਮੀ ਇਲਾਕੇ ਹੋ ਗਏ ਜਾਂ ਪਹਾੜਾਂ ਦੇ ਨਾਲ ਲੱਗਦੇ ਜੋ ਵੀ ਤੁਹਾਨੂੰ ਅੱਜ ਦੱਸੇ ਨੇ, ਠੀਕ ਹੈ, ਜਿਵੇਂ ਪਠਾਨਕੋਟ, ਗੁਰਦਾਸਪੁਰ ਇਸ ਵਿੱਚ ਖਾਸ ਰਹਿ ਸਕਦੇ ਨੇ, ਹੁਸ਼ਿਆਰਪੁਰ ਹੋ ਗਿਆ, ਜਲੰਧਰ, ਕਪੂਰਥਲਾ, ਅੰਮ੍ਰਿਤਸਰ, ਤਰਨਤਾਰਨ ਹੋ ਗਿਆ, ਪਾਕਿਸਤਾਨ ਦੇ ਨਾਲ ਲੱਗਦੇ ਪੰਜਾਬ ਦੇ ਖੇਤਰ ਹੋ ਗਏ, ਫਿਰੋਜ਼ਪੁਰ ਹੋ ਗਿਆ, ਫਾਜ਼ਿਲਕਾ ਹੋ ਗਿਆ, ਫਰੀਦਕੋਟ ਹੋ ਗਿਆ, ਮੁਕਤਸਰ ਹੋ ਗਿਆ, ਦੱਖਣ ਪੱਛਮੀ ਇਲਾਕੇ ਮਾਨਸਾ ਦੇ ਕੁਝ ਖੇਤਰ ਹੋ ਗਏ, ਬਠਿੰਡਾ ਦੇ ਕੁਝ ਖੇਤਰ, ਬਰਨਾਲਾ ਦੇ ਕੁਝ ਖੇਤਰ ਹੋ ਗਏ, ਮਲੇਰਕੋਟਲਾ ਹੋ ਗਿਆ, ਲੁਧਿਆਣਾ ਹੋ ਗਿਆ, ਉਸ ਤੋਂ ਬਾਅਦ ਰੂਪਨਗਰ ਹੋ ਗਿਆ, ਫਤਿਹਗੜ੍ਹ ਸਾਹਿਬ ਹੋ ਗਿਆ, ਨਾਲ ਲੱਗਦੇ ਜਿਵੇਂ ਇਸ ਤੋਂ ਬਾਅਦ ਪਟਿਆਲਾ, ਸੰਗਰੂਰ ਹੋ ਗਿਆ ਜਾਂ ਚੰਡੀਗੜ੍ਹ, ਮੋਹਾਲੀ ਦੇ ਖੇਤਰ ਹੋ ਗਏ, ਇਸ ਦੇ ਨਾਲ ਲੱਗਦੇ ਕੁਝ ਖੇਤਰ ਹੋ ਗਏ। ਤਾਂ ਇੱਥੇ ਸੰਭਾਵਨਾ ਜਿਹੜੀ ਕਾਫੀ, ਯਾਨੀ ਕਿ ਕਿਸੇ ਵੀ ਜ਼ਿਲ੍ਹੇ ਵਿੱਚ ਜੋ ਵੀ ਆਪਾਂ ਤੁਹਾਨੂੰ ਲਗਭਗ ਸਾਰੇ ਜ਼ਿਲ੍ਹਿਆਂ ਵਿੱਚ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ ਹੈ। ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰ ਹੋ ਗਏ, ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਨੂਪਗੜ੍ਹ ਹੋ ਗਿਆ, ਖਾਜੂਵਾਲ ਹੋ ਗਿਆ, ਬੀਕਾਨੇਰ ਹੋ ਗਿਆ, ਚੂਰੂ ਹੋ ਗਿਆ, ਉਸ ਕਰਨਾਲ ਹੋ ਗਿਆ, ਕੈਥਲ, ਅੰਬਾਲਾ, ਪੰਚਕੂਲਾ ਹੋ ਗਿਆ, ਚੰਡੀਗੜ੍ਹ ਦੇ ਨਾਲ ਕੁਰੂਕਸ਼ੇਤਰ ਹੋ ਗਿਆ, ਉਸ ਤੋਂ ਬਾਅਦ ਸਿਰਸਾ, ਹਿਸਾਰ, ਫਤਿਹਾਬਾਦ ਹੋ ਗਿਆ, ਦਿੱਲੀ ਦੇ ਨਾਲ ਲੱਗਦੇ ਖੇਤਰ ਹੋ ਗਏ, ਦਿੱਲੀ ਹੋ ਗਿਆ ਜਾਂ ਇਸ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ ਹੋ ਗਏ, ਚਰਖੀ ਦਾਦਰੀ, ਮਹਿੰਦਰਗੜ੍ਹ ਹੋ ਗਿਆ ਜਾਂ ਇਸ ਤੇ ਰਵਾੜੀ ਹੋ ਗਿਆ, ਤੇ ਉਸ ਤੋਂ ਬਾਅਦ ਪੱਛਮੀ ਯੂਪੀ ਹੋ ਗਿਆ, ਸਹਾਰਨਪੁਰ ਹੋ ਗਿਆ ਜਾਂ ਰਵਾੜੀ ਆਪਣਾ, ਤੇ ਇਸ ਦੇ ਨਾਲ ਲੱਗਦੇ ਜਿਵੇਂ ਬਰੇਲੀ ਹੋ ਗਿਆ, ਮੁਰਾਦਾਬਾਦ ਹੋ ਗਿਆ, ਤੇ ਨਾਲ ਲੱਗਦੇ ਪੱਛਮੀ ਯੂਪੀ ਦੇ ਇਲਾਕੇ ਜਾਂ ਉੱਤਰਾਖੰਡ ਦੇ ਨਾਲ ਹਰਿਆਣਾ ਦੇ ਨਾਲ ਲੱਗਦੇ ਯੂਪੀ ਦੇ ਖੇਤਰ ਹੋ ਗਏ। ਯਾਨੀ ਕਿ ਕਿਸੇ ਵੀ ਜ਼ਿਲ੍ਹੇ ਵਿੱਚ ਆਹ ਜਿਹੜੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਤੁਸੀਂ ਜੋ ਸੈਟਲਾਈਟ ਤਸਵੀਰਾਂ ਵਿੱਚ ਵੇਖ ਸਕਦੇ, ਸਿਸਟਮ ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦਾ ਹੁੰਦੀ ਹੈ ਜੋ ਵੀ ਸੈਟਲਾਈਟ ਤਸਵੀਰਾਂ ਕਹਿ ਰਹੀਆਂ ਨੇ। ਤਾਂ ਬਾਕੀ ਇੱਕ ਆਪਾਂ ਹੋਰ ਵੀਡੀਓ ਅਪਲੋਡ ਕਰਾਂਗੇ ਕੱਲ੍ਹ, ਠੀਕ ਹੈ, ਸਵੇਰ ਉੱਨੀ ਫਰਵਰੀ ਨੂੰ ਸਵੇਰ ਨੂੰ ਆਪਾਂ ਵੀਡੀਓ ਅਪਲੋਡ ਕਰਾਂਗੇ। ਤਾਂ ਫਿਲਹਾਲ ਹੁਣ ਅੱਜ ਅਠਾਰਾਂ ਫਰਵਰੀ ਨੂੰ ਆਪਾਂ ਵੀਡੀਓ ਅਪਲੋਡ ਕਰ ਰਹੇ ਹਾਂ ਤੇ ਕੱਲ੍ਹ ਉੱਨੀ ਫਰਵਰੀ ਨੂੰ ਇੱਕ ਹੋਰ ਵੀਡੀਓ ਆਵੇਗੀ ਸਵੇਰ ਨੂੰ। ਤਾਂ ਉਸ ਵਿੱਚ ਆਪਾਂ ਇੱਕ ਹੋਰ ਵਾਰ ਜਿਹੜੀ ਆਪਾਂ ਡੇਟ ਕਰ ਦਾਂਗੇ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਜੇਕਰ ਸਿਸਟਮ ਵਿੱਚ ਕੋਈ ਬਦਲਾਅ ਵੇਖਣ ਨੂੰ ਮਿਲ ਸਕਦਾ, ਸਿਸਟਮ ਘਟਦਾ ਜਾਂ ਵੱਧਦਾ ਹੈ, ਤਾਂ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਹੋਰ ਇਸ ਵਿੱਚ ਸੰਭਾਵਨਾ ਬਣ ਸਕਦੀ ਜਾਂ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਵੱਧ ਤੇ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਘੱਟ।
ਤਾਂ ਇੱਕ ਪੱਕੀ ਅਪਡੇਟ ਆਪਾਂ ਕੱਲ੍ਹ ਉੱਨੀ ਫਰਵਰੀ ਸਵੇਰ ਨੂੰ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉੱਨੀ ਤੇ ਵੀਹ ਫਰਵਰੀ ਨੂੰ ਜਿਹੜਾ ਪੂਰਾ ਚੱਲੇਗਾ, ਯਾਨੀ ਕਿ ਵੀਹ ਫਰਵਰੀ ਨੂੰ ਖਾਸ ਕਰ ਜਿਹੜਾ ਪੂਰਾ ਖੁੱਲ੍ਹ ਕੇ ਚੱਲੇਗਾ। ਉੱਨੀ ਤੇ ਵੀਹ ਫਰਵਰੀ ਨੂੰ ਪੂਰਾ ਚੱਲਣ ਦੀ ਸੰਭਾਵਨਾ ਹੈ। ਤਾਂ ਖੁੱਲ੍ਹ ਕੇ ਜਿਹੜਾ ਪੂਰਾ ਚੱਲਣ ਦੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਤੇਜ਼ ਹਵਾਵਾਂ ਚੱਲ ਸਕਦੀਆਂ ਨੇ, ਤਾਂ ਗੜੇਮਾਰੀ ਕੁਝ ਖੇਤਰਾਂ ਵਿੱਚ ਹੋ ਸਕਦੀ। ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰ ਹੋ ਗਏ, ਪੱਛਮੀ ਯੂਪੀ ਹੋ ਗਿਆ, ਚੰਡੀਗੜ੍ਹ ਹੋ ਗਿਆ, ਦਿੱਲੀ ਦੇ ਖੇਤਰ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਕੋਈ ਵੀ ਨਵੀਂ ਜਾਣਕਾਰੀ ਮਿਲੇਗੀ, ਤੁਹਾਡੇ ਤੱਕ ਜ਼ਰੂਰ ਇਸ ਚੈਨਲ ਤੇ ਪਹੁੰਚਾ ਦਿੱਤੀ ਜਾਵੇਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਵੀਡੀਓ ਨੂੰ ਅੰਤ ਤੱਕ ਵੀਡੀਓ ਤੁਹਾਡਾ ਬਹੁਤ ਬਹੁਤ ਧੰਨਵਾਦ।